ਹਾਂਜੀ ਬਾਬਿਓ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਸਿਆਪਾ ਪੈ ਗਿਆ, ਬੈਲਟ ਟੁੱਟ ਗਈ ਆ। ਬੈਲਟ ਟੁੱਟਣ ਕਰਕੇ tractor ਖੜ੍ਹ ਗਿਆ ਰਸਤੇ ਵਿੱਚ। ਤੇ ਮੈਂ ਲੈ ਕੇ ਚੱਲਿਆ ਸੀ ਬਰੇਕਾਂ ਬਰੂਕਾਂ ਦਾ ਕੰਮ ਕਰਾਉਣ, ਤੇ ਇਹਦਾ ਥੋੜ੍ਹਾ ਹੋਰ ਵੀ ਦੋ ਚਾਰ ਕੰਮ ਸੀਗੇ, ਥੋੜ੍ਹਾ ਆਰਬੀ ਡੋਲ ਦਾ ਕੰਮ ਸੀਗਾ, ਤਾਂ ਫਿਰ ਮੈਂ ਚੱਲਿਆ ਸੀਗਾ। ਚਲੋ ਦਿਖਾਨਾ ਤੁਹਾਨੂੰ ਮੈਂ ਜਾ ਕੇ। ਬੈਲਟ ਟੁੱਟ ਗਈ, ਉਹਦੇ ਕਰਕੇ ਰਸਤੇ 'ਚ ਖੜ੍ਹ ਗਿਆ ਮੈਂ, ਤਾਂ ਫਿਰ ਪਾਣੀ ਲੈ ਕੇ ਆਇਆ ਸੀਗਾ। ਖੜ੍ਹਾ ਦੇਖੋ ਝੋਟਾ, ਸੋਹਣਾ ਦੇਖ ਲਓ ਕਿੰਨਾ ਲੱਗਦਾ, ਜਿਹੜਾ ਲੰਘਦਾ ਨਾ ਧੋਣਾ ਮਰੋੜਦਾ ਕਿ ਹਾਂ ਬਈ ਇੱਕ ਵਾਰੀ ਦੇਖਣ ਨੂੰ ਮਜਬੂਰ ਕਰ ਦਿੰਦਾ ਪਿੱਛੇ ਨੂੰ। ਚਲੋ ਕਰਦੇ ਆਂ, ਪਾਨੇ ਪਾਣੀ ਪਹਿਲਾਂ ਇਹਦੇ ਵਿੱਚ। ਬੋਤਲ ਪੂਰੀ ਪਾਣੀ ਦੀ ਸੁੱਟ ਦਿੱਤੀ ਹੈ ਵਿੱਚ, ਠੰਡੇ ਦੀ, ਚਿਲਡ ਪਾਣੀ ਆ, ਦੇਖ ਲਓ, ਐਨ ਚਿਲਡ ਪਾਣੀ। ਤੇ ਸੂਈ ਹਜੇ ਵੀ ਨਹੀਂ ਥੱਲੇ ਗਈ ਹੈ, ਦੇਖ ਸਕਦੇ ਆ। ਤੇ ਕਰਦੇ ਆ ਸਟਾਰਟ ਤੇ ਲੈ ਕੇ ਚੱਲਦੇ ਆ ਇਹਨੂੰ, ਦੇਖਦੇ ਆ ਕਿਆ ਬਣਦਾ। ਹੌਲੀ ਹੌਲੀ ਲੈ ਕੇ ਚੱਲਦੇ ਆ, ਹੌਲੀ ਹੌਲੀ ਲਿਜਾਣਾ ਪੈਣਾ ਹੁਣ। ਲਓ ਵੀ ਚੱਕ ਲਿਆ ਝੋਟੇ ਨੂੰ, ਤੋਰ ਲਿਆ, ਹੁਣ ਲੈ ਚੱਲਦੇ ਆ ਹੌਲੀ ਹੌਲੀ। ਸੂਈ ਵੀ ਬਸ ਲਾਲ ਕੋਲ ਪੁੱਜਣ ਵਾਲੀ ਆ, ਅੱਧ ਦੇ ਵਿੱਚ ਆਈ ਸੀ ਸੂਈ ਵੀ। ਤਾਂ ਹੌਲੀ ਹੌਲੀ ਜਾ ਵੜਨਾ ਵਾ ਆਪਾਂ। ਇੱਕ ਵਾਰੀ ਪੁੱਜ ਗਿਆ ਫਿਰ ਤਾਂ ਕੋਈ ਟੈਨਸ਼ਨ ਹੀ ਨਹੀਂ ਹੈ, ਪੁੱਜ ਜਾਵੇ ਬਸ ਇੱਕ ਵਾਰੀ। ਪਰ ਰਹਿ ਵੀ 2 ਕਿਲੋਮੀਟਰ ਹੀ ਗਿਆ, ਜ਼ਿਆਦਾ ਨਹੀਂ ਹੈਗਾ, ਹੌਲੀ ਹੌਲੀ ਲੈ ਜਾਣਾ ਮੈਂ। ਹਾਲ ਪੁੱਛ ਨਾ ਤੂੰ, ਹਾਲ ਬਹੁਤ ਮਾੜੇ ਆ।
ਭੈਣ ਕਿੱਥੇ? ਹਜੇ ਕਿਹੜਾ ਲਾਈਟ ਆ ਗਈ ਆ? ਨਹੀਂ, 10 ਮਿੰਟ ਦੀ।
ਹਾਂਜੀ, ਗਰਮ ਹੋਇਆ ਪਿਆ। ਦੇਖ ਕਾਟੋ।
ਫੋਟੋ ਭੈਣ ਖਿੱਚਣੀ ਆ।
ਸੀਲਾਂ ਸੂਲਾਂ ਪਿਛਲੀਆਂ ਪਾਤੀਆਂ ਸੀਗੀਆਂ ਦੋਨੇ ਹੀ, ਉਹ ਆ ਗਈਆਂ ਸੀਗੀਆਂ। ਨਹੀਂ ਨਹੀਂ, ਦੂਜੀਆਂ ਅੰਦਰ ਦੀਆਂ ਧੁਰਿਆਂ ਦੀਆਂ ਉਹ ਤਾਂ ਪੈ ਗਈਆਂ ਹਨਾ, ਜਿਹੜੀਆਂ ਦੋ ਲਿਆ ਕੇ ਰੱਖੀਆਂ ਸੀਗੀਆਂ ਮੈਂ। ਗੁੱਡ ਹੋ ਗਿਆ। ਚਲਾ ਕੇ ਦੇਖਿਆ ਸੀਗਾ? ਬ੍ਰੇਕ ਕਿੱਦਾਂ, ਓਕੇ?
ਬਾਅਦ ਤੇ ਸਾਡੀ ਵੀ ਲੱਗ
ਜ਼ੋਰ ਜ਼ਿਆਦਾ ਹੀ ਲੱਗਦਾ ਪਿਆ। Horn fitting, train horn fitting. ਭੈਣ ਚੋ ਬਾਜੇ ਵਾਲਿਆਂ ਵਾਂਗੂ ਗੱਲਾਂ ਫੁੱਲਦੀਆਂ, ਅੱਖਾਂ ਡੇਲੇ ਬਾਹਰ।
ਯੋ ਬੇਬੀ ਗੋ।
ਡਰ ਗਿਆ ਹੀ, ਡਰ ਗਿਆ ਹੀ।
ਡਰ ਗਿਆ ਹੀ, ਡਰ ਗਿਆ ਹੀ ਭਾਈ, ਜਦ ਉਂਗਲੀ ਦੇਣੀ ਤਾਂ ਡਰਨਾ ਹੀ ਅਗਲੇ ਨੇ ਆ ਕੇ।
ਵਜਾਈ ਵਜਾਈ ਵਜਾਈ।
ਜਦੋਂ ਨੈਟ ਤੇ ਆਣਾ
ਇਹ ਕਿਆ ਚੱਲਿਆ? ਪੀ ਪੀ।
ਜਾ।
ਡਰ, ਬਸ ਬਸ ਬਸ, ਡਰ ਗਿਆ ਹੀ। ਵੱਡੇ ਲਵਾਏ ਆ, ਵੱਡੇ ਲਵਾਏ ਆ।
ਸ਼ਿਮਲਾ ਚੱਲੀਆਂ ਐ ਤੈਨੂੰ ਦੱਸ। ਹੋਰ ਨੇ ਕਿੰਨੇ ਲੱਗੇ ਉਹਦੇ?
ਗੱਲ ਕੀ ਹੈ?
ਇਹ ਗੱਲ ਕੀ ਹੈ? ਗੱਲ ਕੀ ਹੈ? ਗੱਲ ਇਹ ਆ, ਗੱਲ ਇਹ ਆ।
ਰੈਡੀ ਹੈ ਬਾਈ ਕੰਮ ਐਨ ਹੁਣ ਓਕੇ ਆ। ਬ੍ਰੇਕਾਂ ਬਰੂਕਾਂ ਦਾ ਵੀ ਹੋ ਗਿਆ। ਆਹ ਲਾਈਟਾਂ ਲੂਟਾਂ ਦੇਖਦੇ, ਨਾਲੇ ਰੰਗ ਰੁੰਗ ਕਰਵਾਵਾਂਗੇ। ਭਾਲੂ ਦੇ ਹੱਥ ਹਵਾਲੇ ਕਰਤਾ ਅੱਜ ਇਹਨੂੰ। ਚਾਈਨੀਜ਼ ਭੈਣ ਚ
ਹਵਾਲੇ ਦਾ ਭਾਈ ਪਹਿਲਾਂ ਵੀ ਕੀਤਾ ਤਾ ਉਦਾਂ। ਇਹ ਗੱਲ ਕੀ ਹੈ?
ਚੀਕਾਂ ਬਹੁਤ ਮਾਰਦਾ ਹੁਣ ਇਹ, ਚੀਕਾਂ ਜ਼ਿਆਦਾ ਮਾਰਨ ਲੱਗ ਪਿਆ।
ਭਾਈ ਕਿਆ ਕਰੀਏ, ਸਾਲਾ ਬੜਾ ਵਧੀਆ ਹੀ ਬੜਾ ਕਹਿੰਦਾ ਆਪਣੀ ਪੱਗ ਬੰਨੀ ਦੇਖੀ।
ਸੰਗਤਰੀ ਰੰਗ ਦੀ ਪੱਗ ਬੰਨਣੀ ਤੇਰੇ ਅੱਪਰ ਬਿਠਾਣਾ ਫਿਰ ਇਹਦੇ।
ਹੋਰ ਗੱਲਾਂ ਦੇਖਣਾ ਭਾਜੀ, ਇੱਥੇ ਨਾ ਵੜਾਈ, ਉੱਥੇ ਜਿੱਦਾਂ ਮਰਜ਼ੀ ਬਿਠਾ।
ਮੈਂ ਤਾਰਾਂ ਤੂਰਾਂ ਦਾ ਕੰਮ ਰਹਿ ਗਿਆ, ਬਾਕੀ ਸਾਰਾ ਓਕੇ ਹੋ ਗਿਆ। ਤੇ ਬਾਕੀ ਭਾਲੂ ਕਰੂੰਗਾ ਹੁਣ ਅੱਗੇ ਲਈ ਕਾਰਵਾਈ। ਲੱਗ ਗਈਆਂ ਲਾਈਟਾਂ, ਬਲ ਗਈਆਂ। ਟੈਕਨੋਲੋਜੀਆ ਟੈਕਨੋਲੋਜੀਆ
ਆਹ ਦੇਖ ਹੋਰ ਟੈਕਨੋਲੋਜੀ ਆ, ਆਹ ਦੇ ਟੈਕਨੋਲੋਜੀ ਆ ਖੜ ਗਏ।
ਐਦਾਂ ਸਹੀ ਆ,
ਇੰਨਾ ਸਹੀ।
ਐ ਬਸ ਐ ਕਰਕੇ ਐਦਾਂ ਜਾਣ, ਐ ਕਰਕੇ ਐ, ਹਾਂ ਬਸ ਆਹ ਸਹੀ ਆ।
ਜ਼ਿਆਦਾ ਦੂਰ ਚੱਲ ਜਾਂਦੇ। ਸ਼ਰਮਾ ਜੀ ਨਮਸਕਾਰ। ਇਹ ਸ਼ਰਮਾ ਜੀ ਦਾ ਹੱਥ ਲੱਗਣਾ ਤਾਂ ਹੀ ਬਣਨੀ ਗੱਲ। ਮਰੇ ਮੁੱਕੇ ਦਾ ਇਲਾਜ ਸ਼ਰਮਾ ਜੀ ਕੋਲ ਹੀ ਆ। ਜਦੋਂ ਡਾਕਟਰ ਨਹੀਂ ਮਰੇ ਉਹ ਚ ਜਾਨ ਪਾ ਦਿੰਦੇ, ਜਦ ਆਸ ਛੁੱਟ ਜਾਂਦੀ ਤਾਂ ਡਾਕਟਰ ਭੈਣ ਚੋ ਰੱਬ ਬਣ ਜਾਂਦਾ। ਐਦਾਂ ਹੀ ਇਹ ਵਾ। ਭਾਲੂ, ਤੇਰੀ ਸਮਝ ਤੋਂ ਬਾਹਰ ਆ ਇਹ। ਇਹ ਟੈਕਨੋਲੋਜੀ ਆ ਇਹ। ਇਹ ਸਿਰਫ ਸ਼ਰਮਾ ਜੀ ਸਮਝ ਸਕਦੇ ਕਿਉਂਕਿ ਹੱਥ ਇਹਨਾਂ ਦੇ ਲੱਗੇ ਹੋਏ ਆ।
ਨਿੰਬੂ ਵਾਲੇ ਬੱਤੇ ਵਿੱਚ ਪਾ ਕੇ ਠੰਡਾ ਲੈਮਨ ਚਿਲਡ ਪੀਓ, ਚਿਲਡ, ਯਾਨੀ ਕਿ ਪੂਰਾ ਠੰਡ ਪਾ। ਭਾਜੀ, ਕਿਆ ਕਰੀਏ, ਗਰਮੀ ਬਾਹਲੀ ਆ, ਕਿਆ ਕਰੀਏ ਬਾਬਾ?
ਠੰਡਾ ਲੈ ਲਓ ਕੁਛ।
ਭਾਜੀ, ਜੀਰੇ ਵਾਂਗੂ ਭੁੰਨ ਜਾਂਦੇ ਅਸੀਂ ਵੀ ਯਾਰ। ਆ ਰਿਹਾ ਵਾ ਯਾਰ।